ਵਾਰਡ ਨੰਬਰ 56 ਵਿਖੇ ਕਾਂਗਰਸੀ ਵਰਕਰਾਂ ਦੀ ਮੀਟਿੰਗ ਸਾਬਕਾ ਕੌਂਸਲਰ ਮਹੇਸ਼ ਖੰਨਾ ਦੇ ਨਿਵਾਸ ਵਿਖੇ ਆਯੋਜਿਤ ਕੀਤੀ ਗਈ। ਇਸ ਮੌਕੇ ਤੇ ਸਾਬਕਾ ਉਪ ਮੁੱਖ ਮੰਤਰੀ ਓਮ ਪ੍ਰਕਾਸ਼ ਸੋਨੀ ਮੁੱਖ ਮਹਿਮਾਨ ਸਨ ਅਤੇ ਉਹਨਾਂ ਨੇ ਕਾਂਗਰਸ ਸੰਗਠਨ ਦੇ ਵੱਖ-ਵੱਖ ਮੁੱਦਿਆਂ ਤੇ ਵਰਕਰਾਂ ਨਾਲ ਵਿਚਾਰ ਸਾਂਝੇ ਕੀਤੇ। ਕੌਂਸਲਰ ਵਿਕਾਸ ਸੋਨੀ, ਕੌਂਸਲਰ ਸੰਦੀਪ ਰਿੰਕਾ ਅਤੇ ਵਪਾਰੀ ਨੇਤਾ ਨਰਿੰਦਰ ਸੂਰੀ ਉਚੇਚੇ ਤੌਰ ਤੇ ਮੌਜੂਦ ਸਨ। ਸਮਾਗਮ ਦੌਰਾਨ ਸਾਬਕਾ ਉਪ ਮੁੱਖ ਮੰਤਰੀ ਓਮ ਪ੍ਰਕਾਸ਼ ਸੋਨੀ ਨੂੰ ਸਨਮਾਨਿਤ ਕੀਤਾ ਗਿਆ। ਇਸ ਮੌਕੇ ਸੁਰੇਸ਼ ਸੂਰੀ, ਸਰਾਂਸ਼ ਖੰਨਾ, ਬਾਂਕੇ ਬਿਹਾਰੀ, ਸੰਜੇ ਬਹਿਲ, ਲਵ ਖੰਨਾ ਸਮੇਤ ਵੱਡੀ ਗਿਣਤੀ ਵਿੱਚ ਵਰਕਰ ਮੌਜੂਦ ਸਨ।
ਸੋ ਹਾਲਾਤ ਖੰਨਾ ਜੀ ਬਹੁਤ ਖਰਾਬ ਨੇ, ਥੋੜ੍ਹੇ ਨਹੀਂ, ਬਹੁਤ ਖਰਾਬ ਹੋ ਗਏ। ਸੋ ਅੱਜ ਲੋੜ ਹੈ ਪੰਜਾਬ 'ਚ ਇੰਡਸਟਰੀ ਦੀ, ਬੇਰੁਜ਼ਗਾਰੀ ਨੂੰ ਖਤਮ ਕਰਨ ਦੀ ਲੋੜ ਆ। ਪੜ੍ਹੇ ਲਿਖੇ ਨੌਜਵਾਨ ਸਾਡੇ ਜਿਹੜੇ ਨੇ, ਇੱਥੇ ਰੁਜ਼ਗਾਰ ਨਹੀਂ ਲੱਭਦਾ, ਬਾਹਰ ਭੱਜਦੇ ਨੇ। ਬਾਹਰ ਕੋਈ ਗੱਲ ਬਣਦੀ ਨਹੀਂ, ਫਿਰ ਉਹਨਾਂ ਦਾ ਟਿਕਾਣਾ ਕੋਈ ਨਹੀਂ, ਉਹਨਾਂ ਨੂੰ ਬਾਹਰੋਂ ਵਾਪਸ ਭੇਜਿਆ ਜਾਂਦਾ। ਕਿੱਥੇ ਨੌਜਵਾਨ ਜਾਣ? ਸੋ ਹਾਲਾਤ ਤੇ ਫਿਰ ਖਰਾਬ ਹੁੰਦੇ ਹੀ ਨੇ। ਜੇ ਰੁਜ਼ਗਾਰ ਨਹੀਂ ਲੱਭਣਾ ਨੌਜਵਾਨਾਂ ਨੂੰ, ਤਾਂ ਵੀ ਹਾਲਾਤ ਖਰਾਬ ਹੋਣੇ ਨੇ। ਸੋ ਇਸ ਕਰਕੇ ਇੰਡਸਟਰੀ ਜਿਹੜੀ ਹੁੰਦੀ ਆ, ਇੱਕ ਹੱਬ। ਜੇ ਇੰਡਸਟਰੀ ਆ ਜਾਏ, ਫਿਰ ਵੀ ਨੌਜਵਾਨਾਂ ਨੂੰ ਰੁਜ਼ਗਾਰ ਮਿਲੇ। ਇੰਡਸਟਰੀ ਸਾਡੀ ਵੀ ਬਾਹਰ ਭੱਜੀ ਜਾਂਦੀ ਆ, ਇਸੇ ਕਰਕੇ ਭੱਜੀ ਜਾਂਦੀ ਆ, ਫਿਰੌਤੀਆਂ ਕਰਕੇ ਭੱਜੀ ਜਾਂਦੀ ਆ। ਸਰਕਾਰਾਂ ਦੀਆਂ ਕੋਈ ਪਾਲਿਸੀਆਂ ਨਹੀਂ। ਇਹ ਆਂਹਦੇ ਬਾਹਰੋਂ ਇੰਡਸਟਰੀ ਆਉਣੀ ਆ, ਬਾਹਰੋਂ ਇਨਵੈਸਟਰ ਆਉਣੇ ਨੇ। ਮੈਂ ਸਮਝਦਾ ਸੀ ਜਿਹੜੇ ਹੈਗੇ ਨੇ ਉਹ ਹੀ ਸਾਂਭ ਲਈਏ ਤਾਂ ਬੜੀ ਵੱਡੀ ਗੱਲ ਆ। ਸੋ ਸਾਡੇ ਕੋਲ ਵਪਾਰੀ ਵੀ ਆਉਂਦੇ ਨੇ, ਵਪਾਰ ਮੰਡਲ ਵਾਲੇ ਵੀ ਆਉਂਦੇ ਨੇ, ਕਿਉਂਕਿ ਅਸੀਂ ਹਮੇਸ਼ਾ ਜਦੋਂ ਸਾਡੀ ਸਰਕਾਰ ਬਣੀ ਆ, ਅਸੀਂ ਵਪਾਰੀਆਂ ਦੀ ਬਾਂਹ ਫੜੀ ਆ, ਪੰਜਾਬ ਦੇ ਵਪਾਰੀਆਂ ਦੀ ਬਾਂਹ ਫੜੀ ਆ। ਪੰਜਾਬ ਵਪਾਰ ਮੰਡਲ ਜਿਹੜਾ, ਉਹਨਾਂ ਨੂੰ ਪੁੱਛ ਕੇ ਵੇਖ ਲਓ ਵੀ ਕੋਈ ਮੁਸ਼ਕਲ ਆਈ ਸੀ ਉਹਨਾਂ ਨੂੰ ਕਦੀ? ਪਰ ਅੱਜ ਵੇਖੋ, ਆਪੋਜੀਸ਼ਨ 'ਚ ਬੈਠੇ ਸਾਡਾ ਕੰਮ ਹੈ ਰੌਲਾ ਪਾਉਣਾ, ਪਰ ਇਸ ਸਰਕਾਰ ਨੂੰ ਰੌਲਾ ਪਾਉਣ ਦਾ ਵੀ ਕੋਈ ਅਸਰ ਨਹੀਂ।
ਅੱਜ ਨਵੇਂ ਸਾਲ ਦਾ ਦਿਨ ਸੀਗਾ, ਸੋਨੀ ਸਾਹਿਬ ਉਦੋਂ ਬਾਹਰ ਸੀ। ਸਾਰੇ ਵਾਰਡ ਦੇ ਸਾਡੇ ਸਾਥੀਆਂ ਦਾ, ਸਾਡੇ ਲੀਡਰਾਂ ਦਾ ਇਹ ਹੈਗਾ ਸੀ, ਮਨ ਹੈਗਾ ਸੀ ਵੀ ਸੋਨੀ ਸਾਹਿਬ ਨੂੰ ਬੁਲਾਈਏ, ਸੋਨੀ ਸਾਹਿਬ ਨਾਲ ਚਾਹ ਦਾ ਕੱਪ ਪੀਏ ਤੇ ਆਪਣੇ ਵਿਚਾਰ ਸਾਰੇ ਸਾਂਝੇ ਕਰੀਏ, ਸੋਨੀ ਸਾਹਿਬ ਕੋਲੋਂ ਦਿਸ਼ਾ ਨਿਰਦੇਸ਼ ਲਈਏ, ਜੋ ਦਿਸ਼ਾ ਨਿਰਦੇਸ਼ ਸਾਨੂੰ ਦੇਣਗੇ ਉਹਦੇ ਉੱਤੇ ਚੱਲੀਏ, ਕਿਉਂਕਿ ਇਲੈਕਸ਼ਨ ਦਾ ਵੀ ਸਾਲ ਸ਼ੁਰੂ ਹੋ ਗਿਆ ਤੇ ਅੱਜ ਸਮਝੋ ਇਲੈਕਸ਼ਨ ਦੀ ਵੀ ਸੋਨੀ ਸਾਹਿਬ ਸ਼ੁਰੂਆਤ ਕਰ ਗਏ ਤੇ ਸਾਰੇ ਵਰਕਰ ਸਾਥੀਆਂ ਨੂੰ ਮਿਲ ਗਏ ਨੇ। ਅਸੀਂ ਉਹਨਾਂ ਦੇ ਬੜੇ ਧੰਨਵਾਦੀ ਹਾਂ, ਆਪਣਾ ਕੀਮਤੀ ਟਾਈਮ ਕੱਢ ਕੇ ਉਹ ਇੱਥੇ ਆਏ ਨੇ, ਸਾਰੇ ਵਰਕਰਾਂ ਨਾਲ, ਸਾਰੇ ਸਾਥੀਆਂ ਨਾਲ ਮਿਲੇ। ਅਸੀਂ ਉਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ।